ਸੋ ਲਾਈਵ ਹੋਣ ਦਾ ਕਾਰਨ ਇਹ ਆ ਵੀ ਆਪਾਂ ਥੋੜ੍ਹਾ ਸਮਾਨ ਆਪਾਂ ਜਿਹੜੇ ਕਿਸਾਨ ਵੀਰਾਂ ਦੀ ਡਿਮਾਂਡ ਸੀਗੀ, ਮੰਗ ਸੀਗੀ, ਉਹਦੇ ਅਕੋਰਡਿੰਗ ਸਮਾਨ ਪਾਇਆ ਥੋੜ੍ਹਾ ਜਿਹਾ। ਆਪਣੀ ਦੁਕਾਨ ਆ ਸਪੇਅਰ ਪਾਰਟ ਦੀ, ਲੋਹਟਬੱਦੀ, ਤੁਹਾਨੂੰ ਪਤਾ ਹੀ ਹੈ ਜੀ। ਸੋ ਪਹਿਲਾਂ ਇੱਕ ਦੋ ਲਾਈਵ ਜੁੜਿਆ ਤੇ ਨੈਟਵਰਕ ਦੀ ਪ੍ਰੋਬਲਮ ਸੀ, ਕੁਛ ਥੋੜ੍ਹੀ ਆਵਾਜ਼ ਆ ਜਿਹੜੀ ਉਹ ਸਾਫ਼ ਨਹੀਂ ਆ ਰਹੀ ਸੀ। ਸੋ ਕਿਸਾਨ ਵੀਰਾਂ ਦੀ ਮੰਗ ਸੀਗੀ ਕਿ ਜਿਹੜੇ ਫਾਲੀਆਂ ਹੁੰਦੀਆਂ ਆਪਣੇ ਹਲਾਂ ਦੀਆਂ ਯਾਰ ਜ਼ਰੂਰ ਲੈ ਕੇ ਆਇਓ, ਵੀ ਵਧੀਆ ਕੁਆਲਿਟੀਆਂ ਲੈ ਕੇ ਆਓ, ਚਾਹੇ ਟਾਈਮ ਲਾ ਕੇ ਲੈ ਆਇਓ, ਪਰ ਪੂਰੀ ਅਸੀਂ ਘੋਖ ਕਰਕੇ ਚੀਜ਼ ਲੈ ਕੇ ਆਏ ਹਾਂ। ਜਿਹੜੀਆਂ ਫਾਲੀਆਂ ਹੁੰਦੀਆਂ ਨੇ ਵੀਰੇ, ਤਿੰਨ ਪ੍ਰਕਾਰ ਦੀਆਂ ਵਜ਼ਨ ਦੇ ਅਕੋਰਡਿੰਗ ਲੈ ਕੇ ਆਏ ਹਾਂ ਅਸੀਂ। ਜਿਵੇਂ ਜਿਹੜੀ ਫਾਲੀ ਆ, ਸਾਈਜ਼ ਤੁਹਾਨੂੰ ਮੈਂ ਦਿਖਾਉਣ ਲੱਗਿਆ, ਪੂਰੀ ਚੌੜੀ, ਹੈਵੀ, ਲੰਮੀ। ਤੇ ਜਿਹੜੀ ਇਹਦਾ ਫੀਡਬੈਕ ਅਸੀਂ ਕਈ ਕਿਸਾਨਾਂ ਤੋਂ ਲਿਆ, ਬਾਕੀ ਹੁਣ ਤੁਸੀਂ ਇਹਦਾ ਫੀਡਬੈਕ ਦੇਣਾ ਉਸ ਤੋਂ ਬਾਅਦ ਜੀ ਵੀ ਇਹ ਕਿਵੇਂ ਚੱਲਦੀ ਆ। ਇਹਦੀ ਗਾਰੰਟੀ ਆ ਵੀ ਇਹ ਘਸਾਈ ਇਹਦੀ ਆਮ ਫਾਲੀ ਨਾਲੋਂ ਘੱਟ ਹੋਊਗੀ। ਕਮਾਣੀ ਦੀਆਂ ਇਹ ਜਿਹੜੀਆਂ ਫਾਲੇ ਨੇ। ਇਸ ਤੋਂ ਇਲਾਵਾ ਜਿਹੜਾ ਇਹਦੇ ਏ ਵਨ ਏ ਆਈ ਦੀ ਜਿਹੜੀ ਮੋਹਰ ਲੱਗੀ ਹੋਈ ਆ, ਵਜਨ ਦੇ ਅਕੋਰਡਿੰਗ ਤੇ ਕੁਆਲਿਟੀ ਪੱਖ ਤੇ ਪੂਰੀ ਵਧੀਆ ਹੋਊਗੀ। ਪੂਰੀ ਇਹ ਚੌੜਾਈ ਤੇ ਲੰਬਾਈ ਦੇ ਪੱਖ ਤੋਂ ਤੁਹਾਨੂੰ ਆਪ ਹੀ ਤੁਸੀਂ ਵਰਤੋਂ, ਤੁਹਾਨੂੰ ਪਤਾ ਲੱਗਣਾ, ਦੇਖ ਹੀ ਲੈਣੀ ਆ। ਤੇ ਜ਼ਰੂਰ ਲੈ ਕੇ ਜਾਇਓ ਜੀ। ਪਿੰਡ ਲੋਹਟਬੱਦੀ, ਦਿਓਲ ਸਪੇਅਰ ਪਾਰਟ, ਨੇੜੇ ਜਲਵਾਣਾ ਚੌਂਕ, ਸਾਹਿਬ ਮੇਰਾ ਮਿਹਰਬਾਨ ਮਾਰਕੀਟ, ਦਿਓਲ ਟੈਂਟ ਦੇ ਬਿਲਕੁਲ ਨਾਲ ਆਪਣੀ ਦੁਕਾਨ ਆ, ਤੁਹਾਡੀਆਂ ਦੁਕਾਨਾਂ ਹੀ ਨੇ ਇਹ। ਸੋ ਇਹ ਜਿਹੜੇ ਫਾਲੇ ਨੇ ਆਪਣੇ ਕੋਲ ਪਹੁੰਚ ਚੁੱਕੇ ਨੇ ਜੀ। ਤੇ ਇੱਕ ਜਿਹੜੇ ਕੋਈ ਕਈ ਵਾਰੀ ਹੁੰਦਾ ਵੀ ਨਟ ਜਿਹੜੇ ਜ਼ਿਆਦਾ ਘਸਾਈ ਹੁੰਦੀ ਹੈ ਹਲਾਂ ਤੇ, ਉਹ ਵੀ ਨਟ ਆਪਾਂ ਕੰਪਲੀਟ ਦੂਰ ਕਰਨ ਦੀ ਕੋਸ਼ਿਸ਼ ਕਰੀਏ। ਇੱਕ ਪੈਕਿੰਗ ਵਾਲੇ ਜਿਹੜੇ ਸਪੈਸ਼ਲ ਨਟ ਆਉਂਦੇ ਆ ਵੀਰੇ, ਇਹ ਵੀ ਆਪਣੇ ਕੋਲ ਤੁਹਾਨੂੰ ਹਰ ਸਮੇਂ ਹਾਜ਼ਰ ਮਿਲਣਗੇ। ਠੀਕ ਹੈ ਜੀ। ਗਿਆਰਾਂ ਤੇਰਾਂ ਨੌ ਜੋ ਵੀ ਮੇਰਾ ਵੀਰਾ ਚਾਹੁੰਦਾ ਫਾਲੀਆਂ ਫਾਲੇ ਤੋਂ ਆਪਣੇ ਕੋਲ ਲਿਜਾ ਸਕਦਾ। ਆਪਣੇ ਕੋਲ ਸਟਾਕ ਆ ਜਿਹੜਾ ਉਹ ਅਵੇਲੇਬਲ ਆ ਜੀ ਇਸ ਟਾਈਮ। ਇਸ ਤੋਂ ਇਲਾਵਾ ਤੁਸੀਂ ਬੜਾ ਪਿਆਰ ਦਿੰਦੇ ਹੋ ਤੇ ਫਿਰ ਵੀ ਇੱਕ ਵੀਡੀਓ ਦੇ ਮਾਧਿਅਮ ਜ਼ਰੀਏ ਦੱਸਣਾ ਚਾਹੁੰਦਾ ਕਿ ਆਪਣੇ ਕੋਲੇ ਜਿਹੜੀਆਂ ਟਰੈਕਟਰ ਦੀਆਂ ਸਰਵਿਸਾਂ ਦਾ ਸਮਾਨ, ਬੈਰਿੰਗ, ਸੀਲਾਂ ਵਗੈਰਾ ਸਭ ਕੁਛ ਸਰਵਿਸਾਂ ਦੇ ਵਿੱਚ ਆਪਣੇ ਕੋਲੇ Sonalika, New Holland, John Deere, Farmtrac, ਇਹਨਾਂ ਦੀਆਂ ਓਰੀਜਨਲ ਕਿੱਟਾਂ ਜਿਹੜੀਆਂ ਫਿਲਟਰਾਂ ਦੀਆਂ ਉਹ ਆਪਣੇ ਕੋਲੇ ਮਿਲ ਜੂ। ਤੇ ਤੇਲ ਇਹਨਾਂ ਦਾ ਜੌਨ ਡੀਅਰ ਦਾ, ਨਿਊ ਹਾਲੈਂਡ ਦਾ, ਨਿਊ ਹਾਲੈਂਡ ਚਾਹੇ ਲੈ ਲਓ, ਚਾਹੇ ਐਮਬਰਾ ਲੈ ਲਓ। ਇਸ ਤੋਂ ਇਲਾਵਾ ਸਕਾਟ ਦਾ ਜੀ, ਸੁਰੱਖਿਆ ਜਾਂ ਸੋਨਾਲੀਕਾ ਦੀਆਂ ਬਾਲਟੀਆਂ, ਗੋਲਫ, ਜੈਕ, ਕੈਸਟਰੋਲ ਤੁਹਾਨੂੰ ਹਰ ਸਮੇਂ ਹਾਜ਼ਰ ਮਿਲੂਗਾ। ਸੋ ਜ਼ਰੂਰ ਕੋਸ਼ਿਸ਼ ਕਰਿਓ ਕਿ ਲੰਘਦੇ ਵੜਦੇ ਜਦੋਂ ਤੁਹਾਨੂੰ ਕੋਈ ਵੀ ਖੇਤੀਬਾੜੀ ਮਸ਼ੀਨਰੀ ਨਾਲ ਸੰਬੰਧਿਤ ਕੋਈ ਵੀ ਚੀਜ਼ ਆ ਤਾਂ ਸਾਨੂੰ ਨੋਟ ਵੀ ਕਰਵਾ ਸਕਦੇ ਹੋ। ਅੱਗੇ ਵਾਸਤੇ ਉਹਦੇ ਬਾਰੇ ਖਿਆਲ ਰੱਖਿਆ ਜਾਊਗਾ ਤੇ ਸਮਾਨ ਦੀ ਜ਼ਰੂਰਤ ਆ ਜ਼ਰੂਰ ਪਹੁੰਚਿਓ। ਤੇ ਆਹ ਫਾਲੀਆਂ ਖਾਤਰ ਜ਼ਰੂਰ ਮੈਂ ਕਹਿਣਾ ਚਾਹੁੰਦਾ ਵੀ ਆਪਾਂ ਸਪੈਸ਼ਲ ਮੰਗਾਈਆਂ ਨੇ ਵੀਰੇ, ਸਪੈਸ਼ਲ ਇਹ ਸਪੈਸ਼ਲ ਗੋਬਿੰਦਗੜ੍ਹ ਤੋਂ ਆਪਾਂ ਆਰਡਰ ਤੇ ਮੰਗਾਈਆਂ ਨੇ, ਆਪ ਘੋਖ ਕਰਕੇ ਵਰਤ ਕੇ ਮੰਗਾਈਆਂ ਨੇ ਆਪਾਂ ਇੱਕ ਤਰ੍ਹਾਂ ਦੇ ਨਾਲ ਆਪਾਂ ਕਹਿ ਦਈਏ। ਤੇ ਤੁਸੀਂ ਬਾਕੀ ਫੀਡਬੈਕ ਦੇਣਾ, ਲੰਘਦੇ ਕਰਦੇ ਜ਼ਰੂਰ ਦੇਖ ਲੈ ਕੇ ਜਾਇਓ ਇਹਨਾਂ ਨੂੰ ਤੇ ਨਜ਼ਰ ਮਾਰ ਕੇ ਜ਼ਰੂਰ ਜਾਇਓ ਜੀ। ਫਾਲੀਆਂ, ਹਲਾਂ ਦੀਆਂ, ਨਟ ਵਗੈਰਾ ਸਭ ਕੁਝ ਤੁਹਾਨੂੰ ਹਰ ਸਮੇਂ ਆਪਣੇ ਕੋਲੇ ਹਾਜ਼ਰ ਮਿਲੂਗਾ। ਟਰੈਕਟਰਾਂ ਦੀਆਂ ਸਰਵਿਸਾਂ ਦਾ ਸਮਾਨ ਆ ਜਿਹੜਾ ਦਿਓਲ ਸਪੇਅਰ ਪਾਰਟ, ਲੋਹਟਬੱਦੀ, ਵਿਖੇ ਆ ਕੇ ਤੁਸੀਂ ਲਿਜਾ ਸਕਦੇ ਹੋ ਜੀ। ਬਹੁਤ ਬਹੁਤ ਧੰਨਵਾਦ। ਇਸ ਤੋਂ ਇਲਾਵਾ ਜਿਵੇਂ ਐਨ ਵੀ ਸੀ ਦੇ ਆਪਣੇ ਕੋਲ ਬੈਰਿੰਗ, ਗਰੀਸ ਵਗੈਰਾ ਸਭ ਕੁਝ ਤੁਹਾਨੂੰ ਹਾਜ਼ਰ ਮਿਲੂਗਾ ਜੀ। ਤੇ ਆਪਾਂ ਥੋੜ੍ਹਾ ਮੈਂ ਇੱਕ ਦੱਸਣਾ ਭੁੱਲ ਗਿਆ, ਆਪਾਂ ਜਿੱਦਾਂ ਮਸ਼ੀਨ ਦੇ ਬਲੇਡ ਹੋ ਗਏ ਜੀ, ਠੀਕ ਹੈ ਜੀ, ਪੱਤੀ ਵਾਲੇ ਬਲੇਡ ਹੋ ਗਏ ਜਾਂ ਕੋਈ ਵੀ ਬਲੇਡ ਨੇ ਡਰਮ ਦੇ, ਕੋਈ ਵੀ ਬਲੇਡ ਆਪਣੇ ਕੋਲ ਤੁਹਾਨੂੰ ਉਹ ਵੀ ਹਾਜ਼ਰ ਮਿਲਣਗੇ ਜੀ। ਉਹ ਵੀ ਆਪਾਂ ਥੋੜ੍ਹੇ ਥੋੜ੍ਹੇ ਪੀਸ ਕਰਕੇ ਆਪਾਂ ਲਿਆਂਦੇ ਪਾ ਤੇ। ਇਸ ਤੋਂ ਇਲਾਵਾ ਇਹਨਾਂ ਤੋਂ ਇਲਾਵਾ ਯੂਸੀ ਬੈਰਿੰਗ ਛੇਤੀ ਆਪਣੇ ਪਿੰਡਾਂ ਦੇ ਵਿੱਚ ਕੋਈ ਵੀ ਹੁੰਦਾ ਵੀ ਯਾਰ ਮਿਲਣਾ ਨਹੀਂ, ਆਪਣੇ ਕੋਲੇ ਯੂਸੀ ਬੈਰਿੰਗ ਦੇ ਜਿਹੜੀ ਡਿਮਾਂਡ ਆ ਉਹ ਵੀ ਆਪਣੇ ਕੋਲ ਤੁਹਾਨੂੰ ਹਰ ਸਮੇਂ ਹਾਜ਼ਰ ਮਿਲੂਗੀ। ਸੋ ਬਹੁਤ ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ ਜਾਂ ਕਿ ਵੱਧ ਤੋਂ ਵੱਧ ਜਾਣਕਾਰੀ ਜਿਹੜੇ ਕਿਸਾਨ ਭਰਾਵਾਂ ਤੱਕ ਪਹੁੰਚ ਸਕੇ। ਬਹੁਤ ਬਹੁਤ।